ਮੰਡਲ, ਸਤਿਕਾਰਤ ਦੋਸਤੋ, ਬੜਾ ਮੁਬਾਰਕ ਮੌਕਾ ਹੈ ਕਿ ਅਸੀਂ ਕਵਿਤਾ ਦੀ ਕਿਤਾਬ ਬਾਰੇ ਔਰ ਕਵਿਤਾਵਾਂ ਬਾਰੇ ਉਸ ਸਮੇਂ 'ਚ ਗੱਲ ਕਰ ਰਹੇ ਹਾਂ ਜਦੋਂ ਪੰਜਾਬੀ ਕਵਿਤਾ ਡੂੰਘੇ ਸੰਕਟ 'ਚ। ਬਹੁਤ ਸਾਰੀ ਕਵਿਤਾ ਲਿਖੀ ਜਾ ਰਹੀ ਹੈ, ਕਿਤਾਬਾਂ ਵੀ ਛਪਦੀਆਂ ਨੇ, ਔਰ ਪਰ ਜਿਹੜੀ ਕਵਿਤਾ ਹੈ ਉਹ ਬਹੁਤੇ ਲੋਕਾਂ ਤੱਕ ਨਹੀਂ ਪਹੁੰਚਦੀ। ਔਰ ਦੂਸਰੀ ਉਹਦੀ ਮੁਸ਼ਕਲ ਇਹ ਹੈ ਕਿ ਜਿਨ੍ਹਾਂ ਬਾਰੇ ਦਾਅਵਾ ਕੀਤਾ ਜਾਂਦਾ ਹੈ ਕਿ ਅਸੀਂ ਉਹਨਾਂ ਲੋਕਾਂ ਬਾਰੇ ਕਵਿਤਾ ਲਿਖ ਰਹੇ ਹਾਂ, ਉਹਨਾਂ ਤੱਕ ਇਹ ਬਿਲਕੁਲ ਨਹੀਂ ਪਹੁੰਚਦੀ। ਇਹ ਸਾਡੀ ਕਵਿਤਾ ਦੀਆਂ ਅੱਜ ਦੀਆਂ ਮੁਸ਼ਕਲਾਂ ਨੇ। ਉਹ ਹਰ ਤਰ੍ਹਾਂ ਦੀ ਕਵਿਤਾ ਨੂੰ ਦਰਪੇਸ਼ ਨੇ, ਚਾਹੇ ਉਹ ਕਵਿਤਾ ਜਿਹੜੀ ਹੈ ਖੁੱਲ੍ਹੀ ਕਵਿਤਾ ਹੋਵੇ, ਚਾਹੇ ਉਹ ਗਜ਼ਲਕਾਰੀ ਹੋਵੇ, ਉਹ ਇਹ ਦੋਵਾਂ ਤਰ੍ਹਾਂ ਦੀ ਕਵਿਤਾ ਨੂੰ ਇਹ ਜਿਹੜੀਆਂ ਮੁਸ਼ਕਲਾਂ ਨੇ ਸਾਨੂੰ ਪੇਸ਼ ਆ ਰਹੀਆਂ। ਜਿੱਦਾਂ ਪ੍ਰਿੰਸੀਪਲ ਸਾਹਿਬ ਨੇ ਕਿਹਾ ਕਿ ਇਹ ਜੇ ਅੱਜ ਦੇ ਬਹੁਤ ਲੱਖਾਂ ਕਰੋੜਾਂ ਕਿਰਤੀਆਂ ਦੀ ਜਿਹੜੀ ਹੈਗੀ ਹੈ ਕਵਿਤਾ ਜਿਹੜੀ ਹੈਗੀ ਹੈ ਜਿੱਥੇ ਉਹਨਾਂ ਦੀ ਗੱਲ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਬਹੁਤ ਸਾਰੇ ਸਾਡੇ ਇਹੋ ਜਿਹੇ ਅਸੀਂ ਹੁਣ ਜਿਹੜੇ ਬੈਠੇ ਹਾਂ ਇੱਥੇ, ਉਹਨਾਂ ਵਿੱਚੋਂ ਸਾਡਿਆਂ ਦਾਦਿਆਂ ਤੇ ਪੜਦਾਦਿਆਂ ਦੀ ਘੱਟੋ ਘੱਟ ਕਹਾਣੀ ਜ਼ਰੂਰ ਦੱਸਦੀ ਹੈ, ਜਿਹੜੇ ਇਸ ਮਿੱਟੀ ਨਾਲ ਮਿੱਟੀ ਹੁੰਦੇ ਰਹੇ ਜਾਂ ਕਿਰਤ ਕਰਦੇ ਰਹੇ। ਕਿਉਂਕਿ ਜਿੱਦਾਂ ਜਿੱਦਾਂ ਮੈਂ ਆਪਣਾ ਨਿੱਜੀ ਤੌਰ 'ਤੇ ਗੱਲ ਕਰਾਂ ਕਿ ਮੇਰੇ ਦਾਦੇ ਪੜਦਾਦੇ ਇਸੇ ਤਰੀਕੇ ਦਾ ਕੰਮ ਕਰਦੇ ਰਹੇ। ਮੇਰੇ ਪਿਤਾ ਇੱਕ ਸਕੂਲ ਟੀਚਰ ਸਨ ਅਤੇ ਇੱਕ ਵੱਖਰੀ ਤਰ੍ਹਾਂ ਦੀ ਤਰਜ਼ ਜ਼ਿੰਦਗੀ ਜਿਹੜੀ ਹੈ ਉਹ ਜਿਹੜੀ ਆਉਂਦੀ ਹੈ ਜਦੋਂ ਤੁਸੀਂ ਉੱਥੇ ਆਉਂਦੇ ਜੇ, ਜਦੋਂ ਤੁਸੀਂ ਜਿਹੜੀ ਹੱਥੀਂ ਕਿਰਤ ਤੋਂ ਕੋਈ ਦੂਸਰਾ ਕੰਮ ਕਰਨ ਲੱਗ ਪੈਂਦੇ। ਦੂਜੀ ਗੱਲ ਮੈਂ ਇਹ ਕਹਾਂਗਾ ਇਸ ਕਵਿਤਾ ਬਾਰੇ ਕਿ ਇਹ ਕਵਿਤਾ ਦੇ ਵਿੱਚ ਜਿਹੜਾ ਵਿਚਾਰਧਾਰਾ ਨੂੰ ਕਵਿਤਾ ਜਿਹੜਾ ਬਣਾਉਣ ਦਾ ਇਹ ਇੱਕ ਵੱਡਾ ਯਤਨ। ਔਰ ਇਹ ਜਿੱਦਾਂ ਕਿ ਮੇਰਾ ਖਿਆਲ ਕਿਹਾ ਗਿਆ ਕਿ ਜਿਸ ਤਰ੍ਹਾਂ ਅਭੈ ਸਿੰਘ ਹੁਣਾਂ ਨੇ ਕਿਹਾ ਕਿ ਜਿਹੜੀ ਇਹਨਾਂ ਦਾ ਮੁਖਬੰਦ ਲਿਖਿਆ ਹੈ ਉਹ ਵੀ ਇੱਕ ਤਰ੍ਹਾਂ ਦੀ ਕਵਿਤਾ ਹੈ, ਔਰ ਖਾਸ ਕਰਕੇ ਉਹਦਾ ਪਹਿਲਾ ਹਿੱਸਾ ਜਿਹੜਾ ਬਿਲਕੁਲ ਪਿਓਰ poetry ਜਿਹਨੂੰ ਅਸੀਂ ਕਹਿ ਸਕਦੇ ਹਾਂ ਉਹ ਹੈ। ਔਰ ਇਹਨਾਂ ਨੇ ਆਪ ਹੀ ਲਿਖਿਆ ਕਿ ਮੈਂ ਜਿਹੜੀ ਬਹੁਤ ਸਾਰੀ ਕਵਿਤਾ ਹੈ ਉਹ ਵਿਗਿਆਨਕ ਜਿਹੜੇ ਕੁਛ ਵਿਚਾਰ ਹੈ ਉਹਨਾਂ ਨੂੰ ਕਵਿਤਾ ਦਾ ਰੂਪ ਦੇਣ ਦੇ ਲਈ ਲਿਖੀ ਹੈ। ਮੈਂ ਜ਼ਿਆਦਾ ਨਹੀਂ ਕਵਿਤਾ ਬਾਰੇ ਆਲੋਚਨਾ ਜਾਂ ਦੂਸਰੀ ਤਰੀਕੇ ਦੀ ਗੱਲ ਨਹੀਂ ਕਰਨੀ ਚਾਹੁੰਦਾ, ਪਰ ਮੈਂ ਇਹਨਾਂ ਦੀ ਇੱਕ ਕਵਿਤਾ ਤੁਹਾਨੂੰ ਜ਼ਰੂਰ ਸਾਂਝੀ ਕਰਨੀ ਚਾਹੁੰਦਾ ਜਿਹੜੀ ਮੈਨੂੰ ਬਹੁਤ ਵਧੀਆ ਲੱਗੀ। ਉਹ ਹੈ 44 ਸਫ਼ੇ 'ਤੇ, ਮੁਹੱਬਤਸਤਾਨ ਦੀ ਮਿੱਟੀ।
ਇਹ ਕਵਿਤਾ ਹੈ, ਜਦੋਂ ਸਾਡੇ ਹਿੱਸੇ ਮੁਹੱਬਤ ਦੀ ਮਿੱਟੀ ਹੀ ਨਹੀਂ ਆਈ, ਜਦੋਂ ਸਾਡੇ ਹਿੱਸੇ ਮੁਹੱਬਤ ਸਤਾਨ ਦੀ ਮਿੱਟੀ ਹੀ ਨਹੀਂ ਆਈ, ਇਸ ਰਹਿਤਲ ਤੇ ਜੇ ਕੁਛ ਸ਼ਿੱਦਤ ਨਾਲ ਕੀਤਾ ਜਾਂਦਾ ਹੈ, ਉਹ ਹੈ ਨਫ਼ਰਤ। ਇਹ ਸਾਡੇ ਦੇਸ਼ ਦੀ, ਸੰਸਾਰ ਦੀ ਅੱਜ ਦੀ ਇੱਕ ਤਸਵੀਰ ਹੈ। ਇਸ ਰਹਿਤਲ ਤੇ ਜੇ ਕੁਝ ਸ਼ਿੱਦਤ ਨਾਲ ਕੀਤਾ ਜਾਂਦਾ ਹੈ, ਉਹ ਹੈ ਨਫ਼ਰਤ। ਕੱਚੇ ਘੜੇ ਨੂੰ ਕੱਚੇ ਧਾਗੇ ਨਾਲ ਬੰਨ੍ਹ ਖੂਹ ਚੋਂ ਬਾਲਟੀ ਕੱਢਣ ਵਾਂਗ ਹੈ ਮੁਹੱਬਤ। ਕੱਚੇ ਘੜੇ ਨੂੰ ਕੱਚੇ ਧਾਗੇ ਨਾਲ ਬੰਨ੍ਹ ਖੂਹ ਚੋਂ ਪਾਣੀ ਦੀ ਬਾਲਟੀ ਕੱਢਣ ਵਾਂਗ ਹੈ ਮੁਹੱਬਤ। ਕਦ ਵੀ ਟੁੱਟ ਖੁਰ ਸਕਦਾ ਹੈ। ਕੀ ਖੁਰਨ ਦੀ ਪਰਿਭਾਸ਼ਾ ਮੁਹੱਬਤ ਹੈ? ਨਫ਼ਰਤ ਖੰਜਰ ਵਾਂਗ ਖੁੱਭ ਜਾਂਦੀ ਹੈ, ਨਫ਼ਰਤ ਖੰਜਰ ਵਾਂਗ ਖੁੱਭ ਜਾਂਦੀ ਹੈ ਖੋਪੜ ਦੇ ਅੰਦਰ, ਮਾਰ ਹੀ ਮੁਕਾਉਂਦੀ। ਜੇ ਕਿਤੇ ਮੁਹੱਬਤ ਵੀ ਇੰਨੀ ਸ਼ਿੱਦਤ ਨਾਲ ਕੀਤੀ ਜਾਂਦੀ, ਸ਼ਾਇਦ ਮੁਹੱਬਤ ਦੀ ਫਸਲ ਸਾਡੇ ਹਿੱਸੇ ਉਗਦੀ ਤੇ ਲਹਿਲਾਉਂਦੀ। ਵੈਸੇ ਮੈਨੂੰ ਲੱਗਦਾ ਹੈ ਕਵਿਤਾ ਇੱਥੇ ਖਤਮ ਹੈ, ਭਾਵੇਂ ਕਵਿਤਾ ਅੱਗੇ ਵੀ ਚੱਲਦੀ ਹੈ, ਪਰ ਕਵਿਤਾ ਇੱਥੋਂ ਤੱਕ ਆਪਣੇ ਆਪ ਦੇ ਵਿੱਚ ਇੱਕ ਪੂਰੀ ਸੰਪੂਰਨ ਕਵਿਤਾ ਹੈ। ਅੱਗੇ ਲਿਖਿਆ, ਮੈਂ ਕਹਾਂਗਾ ਕਿ ਉਹ ਵਿਚਾਰਧਾਰਾ ਹੈ, ਉਹ ਕਵਿਤਾ ਘੱਟ ਹੈ, ਵਿਚਾਰਧਾਰਾ ਹੈ। ਇੱਥੋਂ ਤੱਕ ਇਹ ਪਿਓਰ ਇਹ ਕਵਿਤਾ ਹੈ ਜਿਹੜੀ ਵਿਚਾਰਧਾਰਾ ਨੂੰ ਵੀ ਕਵਿਤਾ 'ਚ ਪੂਰਾ ਸਮੋ ਕੇ ਪੇਸ਼ ਕਰਦੀ ਹੈ। ਪਰ ਅੱਗੇ ਵੀ ਹੈ, ਉਹ ਵੀ ਬਹੁਤ ਮੁੱਲਵਾਨ। ਕੋਈ ਉਦਾਹਰਨ ਤਾਂ ਹੈ ਤਾਂ ਇਸ ਰਹਿਤਲ ਦਾ ਜੋ ਮਨ ਨੂੰ ਟੁੰਬੇ, ਲੋਕ ਕਥਾ ਦੀ ਚੱਕੀ ਦਾ ਬੇਹਾ ਆਟਾ ਖਾ ਖਾ ਅਫਾਰਾ ਹੋ ਗਿਆ। ਸਮਾਜ ਦੇ ਧੁਰ ਅੰਦਰ ਤੱਕ ਤੁਰ ਜਾਓ ਮਿਹਰਬਾਨੋ, ਸਮਾਜ ਦੇ ਧੁਰ ਅੰਦਰ ਤੱਕ ਤੁਰ ਜਾਓ ਮਿਹਰਬਾਨੋ, ਜਿਵੇਂ ਮਜ਼ਦੂਰ ਕੋਲੇ ਦੀਆਂ ਖਾਨਾਂ ਦੇ ਪਤਾਲ ਤੱਕ ਤੁਰੇ ਜਾਂਦੇ, ਸਾਹਾਂ ਦੇ ਮੁੱਕ ਜਾਣ ਤੱਕ ਆਪਣੇ ਕੰਮ 'ਚ ਬੁੜਕੇ ਨਾਲ ਬੁੜਚੇ ਹੋਏ। ਇਵੇਂ ਕਰੋ, ਛਾਣ ਲਓ ਮੁਹੱਬਤ ਦੇ ਕਿਣਕੇ ਮੁਹੱਬਤ ਸਤਾਨ ਦੀ ਮਿੱਟੀ 'ਚ। ਤੇ ਮੈਂ ਕਹਾਂਗਾ ਕਿ ਆਪਣੇ ਅਨੁਭਵ ਨੂੰ, ਵਿਚਾਰਾਂ ਨੂੰ ਉਹਨੇ ਜਿਹੜਾ ਗਿੱਲੀ ਮਿੱਟੀ ਵਿੱਚ ਗੁੰਨ ਕੇ ਜਿਹੜੀ ਹੈ ਮਨੁੱਖ ਹੋਣ ਦੀ ਜਿਹੜੀ ਖੁਸ਼ਬੂ ਹੈ, ਉਹਨੂੰ ਆਪਣੀ ਕਵਿਤਾ ਦੇ ਵਿੱਚ ਪੇਸ਼ ਕੀਤਾ। ਅਸੀਂ ਕਲਾਸੀਕਲ ਮਾਰਕਸਿਜ਼ਮ ਦੇ ਵਿੱਚ ਇੱਕ ਵਿਚਾਰ ਹੈ ਕਿ ਜਦੋਂ ਮਨੁੱਖ ਜਿਹੜਾ ਹੈ ਉਹਦੀ ਜਿਹੜੀ ਇਹ ਸਾਡੇ ਅਸੀਂ ਇੱਦਾਂ ਸੋਚਦੇ ਸੀ ਜਾਂ ਸੋਚਿਆ ਜਾਂਦਾ ਕਿ ਮਨੁੱਖ ਦੀ ਜਿਹੜੀ ਸੰਘਰਸ਼ ਹੈ ਉਹ ਕੁਦਰਤ ਦੇ ਨਾਲ ਹੈ, ਨੇਚਰ ਦੇ ਨਾਲ ਹੈ। ਤੇ ਜਦੋਂ ਇਹ ਸੰਘਰਸ਼ ਹੁੰਦਾ ਹੈ, ਇਹ ਸੰਘਰਸ਼ ਇੱਦਾਂ ਦਾ ਨਹੀਂ ਕਿ ਬਿਲਕੁਲ ਜਿੱਦਾਂ ਇੱਕ ਦੂਜੇ ਨਾਲ ਲੜਾਈ ਹੋਵੇ, ਇੱਕ ਦੂਜੇ ਨੂੰ ਕ੍ਰੀਏਟ ਰੀਕ੍ਰੀਏਟ ਕਰਦਾ। ਤੇ ਉਹਦੇ ਵਿੱਚ ਇਹ ਕਿਹਾ ਜਾਂਦਾ ਰਿਹਾ, ਕਿਹਾ ਜਾਂਦਾ ਕਿ ਮਨੁੱਖ ਜਦੋਂ ਕਿਰਤ ਕਰਦਾ ਤੇ ਉਹ ਕੁਦਰਤ ਨੂੰ, ਨੇਚਰ ਨੂੰ, ਉਸ ਦਾ ਮਨੁੱਖੀਕਰਨ ਕਰਦਾ ਹੈ, ਉਸ ਨੂੰ ਹਿਊਮਨ ਕਰਦਾ ਹੈ। ਔਰ ਜਿਹੜਾ ਮਨੁੱਖ ਹੈ ਉਹ ਖੁਦ ਵੀ ਜਿਹੜਾ ਉਹ ਕੁਦਰਤੀ ਹੁੰਦਾ, ਨੈਚੁਰਲਾਈਜ਼ ਹੁੰਦਾ। ਜਿਹੜਾ ਹਿਊਮਨ ਹੈ ਉਹ ਨੈਚੁਰਲਾਈਜ਼ ਹੁੰਦਾ। ਮੈਨੂੰ ਲੱਗਦਾ ਕਿ ਇਹ ਜਿਹੜੀਆਂ ਇਹਦੀਆਂ ਬਹੁਤ ਸਾਰੀਆਂ ਕਵਿਤਾਵਾਂ ਨੇ, ਉਹ ਜਿਹੜੀਆਂ ਹੈਗੀਆਂ ਨੇ, ਜਿਹੜੀ ਉਹ ਇਸੇ ਚੀਜ਼ ਦਾ ਹੈ ਕਿ ਮਨੁੱਖ ਤੇ ਕਿਰਤ ਦੇ ਜਿਹੜੇ ਰਿਸ਼ਤੇ ਨੇ ਇੱਕ ਦੂਜੇ ਦੇ ਨਾਲ ਉਹ ਦੁਵੱਲੇ।